ਮਹਾਰਾਜ ਕਹਿੰਦੇ ਤੇਰੀ ਆਤਮਾ ਕਹਿੰਦੀ ਏ ਕਿ ਕਲਗੀਆਂ ਵਾਲਾ ਯੋਧਾ ਹੋਇਆ, ਗੁਰੂ ਹੋਇਆ ਤੇ ਮੈਂ ਚਰਨ ਫੜ ਲਵਾਂਗਾ। ਕਹਿੰਦੇ ਮੈਂ ਅੰਤਰਜਾਮੀ ਵੀ ਆ, ਗੁਰੂ ਵੀ ਆ, ਮੈਂ ਯੋਧਾ ਵੀ ਆ, ਜੇ ਜੰਗ ਲੜਨਾ ਤੇ ਵਾਰ ਕਰ, ਤੇ ਜੇ ਪੀਰਾਂ ਦਾ ਪੀਰ ਸਮਝਣਾ ਏ ਤੇ ਆ ਜਾ, ਸਿੱਟ ਕੇ ਸ਼ਸਤਰ। ਇਹਨੇ ਫਿਰ ਪਹਿਲਾਂ ਤੀਰ ਕਮਾਨ ਸੰਭਾਲਿਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਤੇ ਤੀਰ ਚਲਾਉਣ ਲੱਗਾ, ਸਤਿਗੁਰਾਂ ਨੇ ਨੇਤਰ ਖੋਲੇ। ਕਰੋੜਾਂ ਸੂਰਜਾਂ ਦੀ ਰੋਸ਼ਨੀ ਫਿੱਕੀ ਪੈ ਜਾਂਦੀ ਸੀ ਮਾਂ ਗੁਜਰੀ ਦੇ ਪੁੱਤਰ ਦੀਆਂ ਅੱਖਾਂ ਦੇ ਸਾਹਮਣੇ, ਇੰਨਾ ਤੇਜ਼ ਪ੍ਰਕਾਸ਼। ਜਦੋਂ ਮਹਾਰਾਜ ਨੇ ਨੇਤਰ ਖੋਲ ਕੇ ਇਹਦੇ ਵੱਲ ਤੱਕਿਆ, ਇਹਦੀ ਆਤਮਾ ਨੇ ਇਹਨੂੰ ਲਾਹਨਤਾਂ ਪਾਈਆਂ, ਇਹਦੇ ਹੱਥੋਂ ਤੀਰ ਕਮਾਨ ਛੁੱਟ ਗਿਆ। ਇਹਨੇ ਮਿਆਨ ਚੋਂ ਤੇਗ ਕੱਢ ਦਿੱਤੀ। ਜਦੋਂ ਵਾਰ ਕੀਤਾ, ਗੁਰੂ ਗੋਬਿੰਦ ਸਿੰਘ ਦੇ ਚਰਨਾਂ ਤੱਕ ਇਹਦੀ ਤੇਗ ਨਹੀਂ ਪਹੁੰਚ ਸਕੀ। ਮਹਾਰਾਜ ਕਹਿੰਦੇ ਪਠਾਨ ਬੱਚੇ ਸਾਵਧਾਨ, ਮਰਦ ਇੱਕ ਵਾਰ ਕਰੇ ਰਣ ਵਿੱਚ ਭੜਥੂ ਪਾ ਦੇਵੇ, ਤੂੰ ਮੇਰੇ ਉੱਤੇ ਦੋ ਵਾਰ ਕੀਤੇ ਆ, ਹੁਣ ਇੱਕ ਮੇਰਾ ਆਇਆ ਈ। ਸਤਿਗੁਰਾਂ ਨੇ ਕਮਾਨ ਦੀ ਤੰਦੀ ਬਈ ਚਾੜਿਆ ਤੀਰ, ਖਿੱਚ ਕੇ ਕਮਾਨ ਦੀ ਤੰਦੀ ਤੀਰ ਚਲਾਉਣ ਲੱਗੇ। ਸਢੌਰੇ ਪਿੰਡ ਬੈਠੀ ਭੈਣ ਨਸੀਰਾਂ ਨੇ ਅਰਦਾਸ ਕਰ ਦਿੱਤੀ। ਉਹਨੂੰ ਉੱਥੇ ਦੀਂਹਦਾ ਹੀ ਭੈਣੋ, ਕਿੱਥੇ ਅਨੰਦਪੁਰ ਸਾਹਿਬ ਤੇ ਕਿੱਥੇ ਸਢੌਰਾ। ਉਹਦੇ ਕੋਲ ਰੱਬ ਨੂੰ ਵੇਖਣ ਵਾਲੀਆਂ ਅੱਖਾਂ ਸੀ। ਮਹਾਰਾਜ ਦੀ ਫੋਟੋ ਮੂਹਰੇ ਬੈਠੀ ਆ, ਹੱਥ ਜੋੜ ਕੇ ਕਹਿੰਦੀ ਨਾ ਬਾਜਾਂ ਵਾਲਿਆ ਤੀਰ ਨਾ ਚਲਾਵੀਂ, ਮਾਂ ਪਿਓ ਦੀ ਨਿਸ਼ਾਨੀ ਹੈ ਮਾਰਿਆ ਜਾਵੇ। ਫਿਰ ਧੀਏ ਕੀ ਕਰਾਂ, ਇਹ ਮੰਨਦਾ ਹੀ ਨਹੀਂ, ਇਹ ਮੰਨਦਾ ਹੀ ਨਹੀਂ। ਸਤਿਗੁਰਾ ਤੂੰ ਕੌਡਾ ਰਾਖਸ਼ ਕਿੱਦਾਂ ਮਨਾਇਆ ਸੀ, ਬਲੀ ਕੰਧਾਰੀ ਕਿੱਦਾਂ ਮਨਾਇਆ ਸੀ, ਭੂਮੀਆਂ ਚੋਰ ਕਿੱਦਾਂ ਮਨਾਇਆ ਸੀ? ਜਿੱਦਾਂ ਉਹ ਮਨਾਏ ਉਹ ਮਾਰ ਕੇ ਮਨਾਏ ਸੀ, ਜਿੱਦਾਂ ਉਹ ਮਨਾਏ ਆ ਮੇਰੇ ਵੀਰ ਨੂੰ ਮਾਰ ਨਾ ਦੇਵੀਂ। ਦਾਤਾ ਇਹਨੂੰ ਜਿਹੜਾ ਹੰਕਾਰ ਚੜਿਆ ਏ ਨਾ, ਇੱਕ ਪਿਆਰ ਦਾ ਠੱਪਾ ਲਾ ਕੇ ਇਹਦਾ ਹੰਕਾਰ ਤੋੜ ਦੇ। ਬਾਣੀ ਕਹਿੰਦੀ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ, ਜਿੱਦਾਂ ਦਾ ਮੈਂ ਗੁਰੂ ਨੂੰ ਸੁਣਦਾ ਉਦਾਂ ਦਾ ਵੇਖ ਲਿਆ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਈਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ। ਪਿਆਰ ਦੀ ਨਜ਼ਰ ਪਾਈ, ਜਰਨੈਲ ਫਕੀਰ ਬਣ ਗਿਆ, ਚਕਨਾ ਚੂਰ ਹੋ ਗਿਆ ਹੰਕਾਰ, ਵਰਦੀ ਲਾਹ ਦਿੱਤੀ, ਸ਼ਸਤਰ ਸਿੱਟ ਦਿੱਤੇ, ਫੌਜਾਂ ਭੱਜ ਗਈਆਂ। ਜਿਹੜਾ ਗੁਰੂ ਦੀ ਪੁੜੀ ਨੂੰ ਢਾਹ ਕੇ ਗੁਰੂ ਨੂੰ ਬੰਨ੍ਹ ਕੇ ਦਿੱਲੀ ਲਿਜਾਣ ਆਇਆ ਸੀ ਨਾ, ਉਹ ਕਲਗੀਧਰ ਦੇ ਚਰਨਾਂ ਉੱਤੇ ਡਿੱਗਾ ਪਿਆ ਈ। ਉਹ ਗੱਜ ਕੇ ਆਖੋ ਸਤਨਾਮ, ਫੜ ਲੈ ਚਰਨ। ਰੋ ਕੇ ਬੋਲਿਆ ਤੇ ਹੰਝੂ ਡੁੱਲ ਪਈਆਂ, ਕੋਈ ਰਿਹਾ ਨਾ ਮਾਣ ਤੇ ਤਾਣ ਮੇਰਾ। ਹੈ ਸਾਂ ਬਲੀ, ਕਹਿੰਦਾ ਮੈਂ ਯੋਧਾ ਸਾਂ, ਪਰ ਤੇਰੀਆਂ ਅੱਖੀਆਂ ਨੀ ਮਨ ਮੋਹ ਲਿਆ ਵਿੱਚ ਮੈਦਾਨ ਮੇਰਾ। ਤਾਕਤ ਰਹੀ ਨਾ ਤੇਗ ਦੇ ਚੱਕਣੇ ਦੀ, ਹੱਥੋਂ ਡਿੱਗ ਪਿਆ ਤੀਰ ਕਮਾਨ ਮੇਰਾ। ਦੱਸ ਕਰਾਂ ਕੀ ਕਸਮ ਕੁਰਾਨ ਦੀ ਨੂੰ, ਤੁਈਓ ਦੀਨ ਤੇ ਤੁਈਓ ਈਮਾਨ ਮੇਰਾ। ਘਰੋਂ ਤੁਰਦਿਆ ਭੈਣ ਨੇ ਆਖਿਆ ਸੀ, ਵਾਗਾ ਮੋੜ ਕੇ ਪਿੱਛਾ ਮੁੜ ਜਾ ਵੀਰਾ, ਗਿਆ ਗੁਰਾਂ ਦੇ ਸਾਹਮਣੇ ਮੁੜੇ ਨਹੀਂ ਉਹ ਖੁਦਾ ਵੀਰਾ। ਉਹ ਮੇਰੀ ਭੈਣ ਸੱਚ ਕਹਿੰਦੀ ਸੀ, ਗੁਰੂ ਗੋਬਿੰਦ ਸਿੰਘ ਖੁਦਾ ਹੈ। ਅੱਜ ਅੱਖਾਂ ਨਾਲ ਦੇਖ ਲਿਆ, ਹੰਝੂ ਡੁੱਲੀ ਜਾਂਦੇ ਭੈਣੋ ਗੁਰੂ ਦੀ ਪੁਲੀ ਨੂੰ ਢਾਹ ਕੇ ਗੁਰੂ ਨੂੰ ਫੜਨ ਆਇਆ। ਜਦੋਂ ਗੁਰੂ ਜੀ ਦੇ ਦਰਸ਼ਨ ਕੀਤੇ, ਬਾਣੀ ਕੀ ਕਹਿੰਦੀ ਆ? ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ। ਗੁਰੂ ਜੀ ਦੇ ਦਰਸ਼ਨ ਕਰਿਆ ਕਰੋ, ਦਰਸ਼ਨਾਂ ਵਿੱਚ ਆਨੰਦ ਹੈ, ਦਰਸ਼ਨਾਂ ਵਿੱਚ ਪਿਆਰ ਹੈ। ਸੋ ਮਹਾਰਾਜ ਨੇ ਕੰਡ ਉੱਤੇ ਥਾਪੜਾ ਦਿੱਤਾ। ਇਹ ਗੁਰੂ ਜੀ ਨੂੰ ਜਿੱਤਣ ਆਇਆ, ਜਿੱਤਿਆ ਗਿਆ, ਚਲਿਆ ਗਿਆ ਪਹਾੜਾਂ ਨੂੰ, ਫੌਜਾਂ ਭੱਜ ਗਈਆਂ, ਸਿੰਘ ਆ ਗਏ ਵਾਪਸ। ਮਹਾਰਾਜ ਕਹਿੰਦੇ ਫੱਟੜਾਂ ਦੇ ਮਲਮ ਲਾਓ ਤੇ ਰੋਟੀ ਪਾਣੀ ਖਵਾਓ। ਇਹ ਹੈ ਇਤਿਹਾਸ। ਔਰੰਗਜ਼ੇਬ ਨੂੰ ਕਿਸੇ ਨੇ ਦੱਸਿਆ ਵੀ ਆਹ ਕੁਝ ਹੋ ਰਿਹਾ ਈ ਓ। ਫੇਰ ਔਰੰਗਜ਼ੇਬ ਕਹਿੰਦਾ ਵੀ ਇਹ ਤੇ ਖਤਰਾ ਹੋ ਗਿਆ। ਫੇਰ ਉਹਨੇ ਦਸ ਲੱਖ ਫੌਜ ਚਾੜੀ, ਸਾਰਾ ਧਿਆਨ ਇੱਧਰ ਲਾਇਆ। ਕੁੱਲ ਰਾਜੇ ਭਾਰਤ ਦੇ ਬਵੰਜਾ ਰਾਜੇ ਸੀ ਬਾਈਆਂ ਧਾਰਾਂ ਦੇ, ਬਾਈ ਨਹੀਂ ਬਵੰਜਾ, ਜਿਨ੍ਹਾਂ ਨੂੰ ਛਡਾਇਆ ਸੀ ਗਵਾਲੀਅਰ ਦੇ ਕਿਲੇ ਚੋਂ, ਉਹਨਾਂ ਦੀਆਂ ਫੌਜਾਂ, ਹੋਰ ਮਲੇਰਕੋਟਲੇ ਦੀਆਂ ਫੌਜਾਂ, ਮਾਫੀ ਚਾਹਾਂਗਾ, ਇਧਰੋਂ ਲਾਹੌਰ ਦੀਆਂ ਫੌਜਾਂ, ਪਿਸ਼ੌਰ ਦੀਆਂ ਫੌਜਾਂ, ਚਾਰ ਚਫੇਰੇ ਅਨੰਦਪੁਰ ਸਾਹਿਬ ਨੂੰ ਘੇਰੇ ਪਾ ਲਏ। ਫੇਰ ਦੁੱਖਾਂ ਦੀ ਕਹਾਣੀ ਅੱਗੇ ਚੱਲਦੀ ਆ। ਇੰਨਾ ਗਾਵਿਆ ਸੁਣਿਆ ਪ੍ਰਵਾਨ ਕਰਿਓ। ਮੇਰੇ ਵੀਰੋ ਭਰਾਵੋ, ਇਹ ਸਿਆਲਕੋਟੀ ਬੈਂਤ ਤੇ ਪਾਕਿਸਤਾਨ ਦੇ ਵਿੱਚ ਰਹਿ ਗਈ ਸਿਆਲਕੋਟ ਦੀ ਇਹ ਕਲਾ। ਵਾਹਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਸਾਡੇ ਬਜ਼ੁਰਗ ਪਾਕਿਸਤਾਨ ਵਿੱਚੋਂ ਢਾਡੀ ਕਲਾ ਲੈ ਕੇ ਆਏ। ਆਓ ਸਿਆਲਕੋਟੀ ਬੈਂਤ ਰੋ ਕੇ ਬੋਲਿਆ ਤੇ ਹੰਝੂ ਡੁੱਲ ਪਈਆਂ। ਜਿੱਤਿਆ ਹੋਇਆ ਜਰਨੈਲ ਗੁਰੂ ਚਰਨਾਂ ਉੱਤੇ ਡਿੱਗ ਕੇ ਮਾਰ ਕੇ ਧਾਹਾਂ ਗੁਰੂ ਦੇ ਕੋਲੋਂ ਕੀਤੇ ਗੁਨਾਹਾਂ ਦੀ ਮਾਫੀ ਹੇ ਐ ਉਹ ਮੰਗਦਾ।
ਮੋਹ ਲਿਆ ਵਿੱਚ ਮੈਦਾਨ ਮੇਰਾ। ਤਾਕਤ ਰਹੀ ਨਾ ਤੇਗ ਦੇ ਚੁੱਕਣੇ ਦੀ, ਤਾਕਤ ਰਹੀ ਨਾ ਤੇਗ ਦੇ ਚੁੱਕਣੇ ਦੀ, ਹੱਥੋਂ ਡਿੱਗ ਪਿਆ ਤੀਰ ਕਮਾਨ ਮੇਰਾ, ਹੱਥੋਂ ਡਿੱਗ ਪਿਆ ਤੀਰ ਕਮਾਨ ਮੇਰਾ।
ਰੋ ਕੇ ਬੋਲਿਆ ਤੇ ਹੰਝੂ ਡੁੱਲ ਪਈਆਂ, ਕੋਈ ਰਿਹਾ ਨਾ ਮਾਣ ਤੇ ਤਾਣ ਮੇਰਾ। ਹੈ ਸਾਂ ਬਲੀ, ਕਹਿੰਦਾ ਮੈਂ ਯੋਧਾ ਸਾਂ, ਪਰ ਤੇਰੀਆਂ ਅੱਖੀਆਂ ਨੇ ਮਨ ਮੋਹ ਲਿਆ ਵਿੱਚ ਮੈਦਾਨ ਮੇਰਾ। ਤਾਕਤ ਰਹੀ ਨਾ ਤੇਗ ਦੇ ਚੱਕਣੇ ਦੀ, ਹੱਥੋਂ ਡਿੱਗ ਪਿਆ ਤੀਰ ਕਮਾਨ ਮੇਰਾ। ਦੱਸ ਕਰਾਂ ਕੀ ਕਸਮ ਕੁਰਾਨ ਦੀ ਨੂੰ, ਤੂੰਹੀਓ ਦੀਨ ਤੇ ਤੂੰਹੀਓ ਈਮਾਨ ਮੇਰਾ।